ਮੈਨੂੰ ਲਾਈਵ ਹੋਣਾ ਨਹੀਂ ਆਉਂਦਾ।
ਆਈ ਬੜਾ ਆਧਾਰ ਕੇ।
ਅੱਛਾ, ਤੇ ਲਾਈਵ ਹੋਣਾ ਨਹੀਂ ਆਉਂਦਾ, ਠੀਕ ਆ। ਆਪਣਾ ਭਾਈ ਹੱਥ 'ਚ ਯਾਰ ਦੋਸਤ ਜ਼ਰੂਰ ਸੀਗਾ। ਝਾਕਦੇ ਨੇ ਇਹਦੇ ਨੂੰ ਤੇ ਇਹਨੇ ਖਾਤਰ ਚੋਤ ਨੇ ਯਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ। ਬਹੁਤ ਟਾਈਮ ਮੈਂ ਇਹਨੂੰ ਸਮਝਾਇਆ ਸਮਝਾਇਆ ਵੀ ਹਟ ਜਾ, ਹਟ ਜਾ ਕਾਹਨੂੰ। ਮੈਨੂੰ ਲਾਈਵ ਹੋਣਾ ਨਹੀਂ ਆਉਂਦਾ।
ਆਈ ਬੜਾ ਆਧਾਰ ਕੇ।
ਅੱਛਾ, ਤੇ ਲਾਈਵ ਹੋਣਾ ਨਹੀਂ ਆਉਂਦਾ, ਠੀਕ ਆ। ਆਪਣਾ ਭਾਈ ਹੱਥ 'ਚ ਯਾਰ ਦੋਸਤ ਜ਼ਰੂਰ ਸੀਗਾ। ਝਾਕਦੇ ਨੇ ਇਹਦੇ ਨੂੰ ਤੇ ਇਹਨੇ ਖਾਤਰ ਚੋਤ ਨੇ ਯਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ। ਬਹੁਤ ਟਾਈਮ ਮੈਂ ਇਹਨੂੰ ਸਮਝਾਇਆ ਸਮਝਾਇਆ ਵੀ ਹਟ ਜਾ, ਹਟ ਜਾ ਕਾਹਨੂੰ।
ਮੈਨੂੰ ਲਾਈਵ ਹੋਣਾ ਨਹੀਂ ਆਉਂਦਾ। ਆਈ ਬੜਾ ਆਧਾਰ ਕੇ।
ਅੱਛਾ, ਤੇ ਲਾਈਵ ਹੋਣਾ ਨਹੀਂ ਆਉਂਦਾ, ਠੀਕ ਆ। ਆਪਣਾ ਭਾਈ ਹੱਥ 'ਚ ਯਾਰ ਦੋਸਤ ਜ਼ਰੂਰ ਸੀਗਾ। ਝਾਕਦੇ ਨੇ ਇਹਦੇ ਨੂੰ ਤੇ ਇਹਨੇ ਖਾਤਰ ਚੋਤ ਨੇ ਯਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ। ਬਹੁਤ ਟਾਈਮ ਮੈਂ ਇਹਨੂੰ ਸਮਝਾਇਆ ਸਮਝਾਇਆ ਵੀ ਹਟ ਜਾ, ਹਟ ਜਾ ਕਾਹਨੂੰ।
ਮੈਨੂੰ ਲਾਈਵ ਹੋਣਾ ਨਹੀਂ ਆਉਂਦਾ। ਆਈ ਬੜਾ ਆਧਾਰ ਕੇ।
ਅੱਛਾ, ਤੇ ਲਾਈਵ ਹੋਣਾ ਨਹੀਂ ਆਉਂਦਾ, ਠੀਕ ਆ। ਆਪਣਾ ਭਾਈ ਹੱਥ 'ਚ ਯਾਰ ਦੋਸਤ ਜ਼ਰੂਰ ਸੀਗਾ। ਝਾਕਦੇ ਨੇ ਇਹਦੇ ਨੂੰ ਤੇ ਇਹਨੇ ਖਾਤਰ ਚੋਤ ਨੇ ਯਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ। ਬਹੁਤ ਟਾਈਮ ਮੈਂ ਇਹਨੂੰ ਸਮਝਾਇਆ ਸਮਝਾਇਆ ਵੀ ਹਟ ਜਾ, ਹਟ ਜਾ ਕਾਹਨੂੰ।
ਮੈਨੂੰ ਲਾਈਵ ਹੋਣਾ ਨਹੀਂ ਆਉਂਦਾ। ਆਈ ਬੜਾ ਆਧਾਰ ਕੇ।
ਅੱਛਾ, ਤੇ ਲਾਈਵ ਹੋਣਾ ਨਹੀਂ ਆਉਂਦਾ, ਠੀਕ ਆ। ਆਪਣਾ ਭਾਈ ਹੱਥ 'ਚ ਯਾਰ ਦੋਸਤ ਜ਼ਰੂਰ ਸੀਗਾ। ਝਾਕਦੇ ਨੇ ਇਹਦੇ ਨੂੰ ਤੇ ਇਹਨੇ ਖਾਤਰ ਚੋਤ ਨੇ ਯਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ। ਬਹੁਤ ਟਾਈਮ ਮੈਂ ਇਹਨੂੰ ਸਮਝਾਇਆ ਸਮਝਾਇਆ ਵੀ ਹਟ ਜਾ, ਹਟ ਜਾ ਕਾਹਨੂੰ।
ਮੈਨੂੰ ਲਾਈਵ ਹੋਣਾ ਨਹੀਂ ਆਉਂਦਾ। ਆਈ ਬੜਾ ਆਧਾਰ ਕੇ।
ਅੱਛਾ, ਤੇ ਲਾਈਵ ਹੋਣਾ ਨਹੀਂ ਆਉਂਦਾ, ਠੀਕ ਆ। ਆਪਣਾ ਭਾਈ ਹੱਥ 'ਚ ਯਾਰ ਦੋਸਤ ਜ਼ਰੂਰ ਸੀਗਾ। ਝਾਕਦੇ ਨੇ ਇਹਦੇ ਨੂੰ ਤੇ ਇਹਨੇ ਖਾਤਰ ਚੋਤ ਨੇ ਯਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ। ਬਹੁਤ ਟਾਈਮ ਮੈਂ ਇਹਨੂੰ ਸਮਝਾਇਆ ਸਮਝਾਇਆ ਵੀ ਹਟ ਜਾ, ਹਟ ਜਾ ਕਾਹਨੂੰ।
ਤੁਸੀਂ ਦੇਖ ਰਹੇ ਹੋ Star News Punjabi.